ਹਾਂਜੀ ਦੋਸਤੋ, ਬ੍ਰਾਂਡ ਸੇਲ ਮੇਲੇ ਤੇ ਐਂਡ ਆਫ ਸੀਜ਼ਨ the sale ਲੱਗ ਚੁੱਕੀ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਡਿਊਕ, ਨੇਵਾ ਅਤੇ ਰੋਡ ਸਟਾਰ ਕੰਪਨੀ ਦੇ ਤੁਹਾਨੂੰ ਬ੍ਰਾਂਡਡ ਕੱਪੜੇ ਮਿਲਣਗੇ। Lower, jacket, sweatshirt, ladies and gents. ਤੁਸੀਂ ਤਿੰਨਾਂ ਆਰਟੀਕਲਾਂ ਚੋਂ ਜਿਹੜੇ ਮਰਜ਼ੀ ਤਿੰਨ ਆਰਟੀਕਲ ਲੈ ਲਓ। ਇਹਦੇ ਵਿੱਚ ਤੁਹਾਨੂੰ ਸ਼ਰਟ ਵੀ ਮਿਲੂਗੀ। ਆਹ ਦੇਖੋ, ਇਸ ਤਰ੍ਹਾਂ ਦੀ ਸ਼ਰਟ। ਆਹ ਲਓ ਜੈਕਟ, ਲੇਡੀਜ਼ ਐਂਡ ਜੈਂਟਸ, ਰੰਗ ਡਿਜ਼ਾਈਨ ਜਿਹੜੇ ਮਰਜ਼ੀ, ਚਾਹੇ ਇਹਦਾ ਰੇਟ 3500 ਹੋਵੇ, ਚਾਹੇ 2500 ਹੋਵੇ, ਚਾਹੇ 1500 ਹੋਵੇ, ਤੁਹਾਨੂੰ ਤਿੰਨ ਆਰਟੀਕਲ ਸਿਰਫ 1000 ਰੁਪਏ ਦੇ ਮਿਲਣਗੇ। ਤਿੰਨ ਆਰਟੀਕਲਾਂ ਦੇ ਵਿੱਚ ਲੋਅਰ ਲੈ ਲਓ, ਜੈਕਟ ਲੈ ਲਓ, ਸ਼ਰਟ ਲੈ ਲਓ, ਸਵੈਟ ਸ਼ਰਟ ਲੈ ਲਓ, ਹੁੱਡੀ ਲੈ ਲਓ, ਕੋਟ ਲੈ ਲਓ, ਤਿੰਨ ਆਰਟੀਕਲਾਂ ਤੇ ਸਿਰਫ 1000 ਰੁਪਿਆ, 1000 ਰੁਪਿਆ। ਜੇ ਤੁਸੀਂ ਕਹੋ ਵੀ ਜਿਹੜੀ ਆ ਨੇਵਾ ਕੰਪਨੀ ਦੀ ਜੈਕਟ ਹੈ, ਇਹ 1500 ਰੁਪਏ ਦੀ ਹੈ, ਇਹ ਵੀ ਤੁਹਾਨੂੰ ਵਿੱਚ ਹੀ ਮਿਲੂਗੀ। ਡਿਊਕ ਦੀ ਟੀ-ਸ਼ਰਟ ਹੈ, ਡਿਊਕ ਦੀ ਹੁੱਡੀ ਹੈ, ਡਿਊਕ ਦਾ ਚਾਹੇ ਲੋਅਰ ਹੈ, ਚਾਹੇ ਰੋਡ ਸਟਾਰ ਦਾ ਹੈ, ਚਾਹੇ ਨੇਵਾ ਦਾ, ਤਿੰਨ ਆਰਟੀਕਲ ਤੁਹਾਨੂੰ 1000 ਰੁਪਏ ਦੇ ਮਿਲਣਗੇ। 1000 ਰੁਪਏ ਦੇ ਤਿੰਨ ਆਰਟੀਕਲ, ਚਾਹੇ ਉਹਦੇ ਉੱਤੇ ਪ੍ਰਿੰਟ 2500, 1500 ਜਿੰਨਾ ਮਰਜ਼ੀ ਲੱਗਿਆ ਹੋਵੇ, ਬ੍ਰਾਂਡ ਦੀ ਗਾਰੰਟੀ ਹੋਊਗੀ ਨੇਵਾ ਦੀ, ਡਿਊਕ ਦੀ ਅਤੇ ਰੋਡ ਸਟਾਰ ਦੀ। ਸਵੀਟ ਟੱਚ ਜਿਹੜੀ ਕਿ ਬ੍ਰਾਂਡ ਕੰਪਨੀ ਹੈ, ਇਹਦੇ ਵਿੱਚ ਤੁਹਾਨੂੰ ਓਰੀਜਨਲ ਬ੍ਰਾਂਡ ਮਿਲੂਗਾ। ਬਾਜ਼ਾਰ ਦੇ ਵਿੱਚ 20% ਫਲੈਟ ਡਿਸਕਾਊਂਟ ਮਿਲਦਾ, ਪਰ ਇੱਥੇ ਤੁਹਾਨੂੰ 50% ਫਲੈਟ ਡਿਸਕਾਊਂਟ ਮਿਲੂਗਾ। ਜਿੰਨਾ ਇਹ ਤੇ ਪ੍ਰਿੰਟ ਹੋਇਆ, ਯਾਨੀ ਕਿ ਉਸ ਤੋਂ ਅੱਧਾ। ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਹੁੱਡੀ, ਪੂਰਾ ਸੂਟ ਹੈ ਜੀ, ਪੂਰਾ ਸੈੱਟ ਹੈ। ਇਹਦੇ ਉੱਤੇ ਪ੍ਰਿੰਟ ਦੀ ਗੱਲ ਕਰੀਏ ਤਾਂ 1799 ਰੁਪਏ ਪ੍ਰਿੰਟ ਹੈ ਜੀ, 1800 ਰੁਪਿਆ। ਇਹ ਪੂਰਾ ਸੈੱਟ ਤੁਹਾਨੂੰ ਫਲੈਟ 50% ਡਿਸਕਾਊਂਟ ਕਰਕੇ 900 ਰੁਪਏ ਦਾ ਰਹਿ ਗਿਆ। ਆਪਾਂ ਚਾਹੇ ਟਰੈਕ ਸੂਟ ਲੈ ਲਓ, ਨਾਈਟ ਸੂਟ ਲੈ ਲਓ, ਕੋਟ ਸੈੱਟ ਲੈ ਲਓ, ਜਿਹੜਾ ਮਰਜ਼ੀ ਆਈਟਮ ਲੈ ਲਓ। ਆਹ ਲਓ ਜੀ, sweet touch brand, original brand ਹੈ। ਪ੍ਰਿੰਟ ਰੇਟ ਦੀ ਗੱਲ ਕਰਾਂਗੇ 1799, ਇਹਦੇ ਹਾਫ ਰੇਟ ਦੇਣਾ ਜੀ ਤੁਸੀਂ। ਲਓ ਜੀ, ਇੱਧਰ ਆ ਜਾਓ, ਇਹਦਾ ਪ੍ਰਿੰਟ ਰੇਟ ਹੈ ਜੀ 1399 ਰੁਪਏ, ਇਹ ਵੀ ਹਾਫ ਰੇਟ 'ਚ ਹੈ ਜੀ। ਇੱਧਰ ਆ ਜਾਓ ਜੀ, ਸਵੀਟ ਟੱਚ ਓਰੀਜਨਲ ਬ੍ਰਾਂਡ ਹੈ, ਇਹਦੇ ਰੇਟ ਦੀ ਗੱਲ ਕਰਾਂਗੇ 1499 ਰੁਪਏ, ਇਹਦਾ ਵੀ ਤੁਸੀਂ ਹਾਫ ਰੇਟ ਦੇਣਾ, ਯਾਨੀ ਕਿ 750 ਰੁਪਏ ਦੇਣਾ 1500 ਵਾਲੇ ਦਾ। ਇਸ ਤੋਂ ਇਲਾਵਾ ਇਹਨਾਂ ਦੇ ਵਿੱਚ ਹੀ ਤੁਹਾਨੂੰ ਵਾਧੂ ਰੰਗ ਤੇ ਵਾਧੂ ਡਿਜ਼ਾਈਨ ਮਿਲਣਗੇ। ਇੱਕ ਵਾਰੀ ਤੁਸੀਂ ਦੇਖੋਗੇ, ਆਹ ਕੈਮਰਾ ਘੁਮਾ ਕੇ ਦਿਖਾਓ ਜੀ, ਕਿੰਨਾ ਸਟਾਕ ਪਿਆ ਇੱਥੇ, ਕਿੰਨਾ ਸਟਾਕ ਆ। ਪੂਰਾ ਕੰਟੇਨਰ ਭਰ ਕੇ ਆ ਚੁੱਕਿਆ ਜੀ ਬ੍ਰਾਂਡ ਸਮਾਨ ਦਾ। ਨੇਵਾ, ਸਵੀਟ ਟੱਚ, ਚਾਹੇ ਤੁਸੀਂ ਰੋਡ ਸਟਾਰ ਲੈ ਲਓ, ਡਿਊਕ ਲੈ ਲਓ, ਜਿਹੜਾ ਮਰਜ਼ੀ ਲੈ ਲਓ, ਐਂਡ ਆਫ ਸੀਜ਼ਨ the sale ਲੱਗ ਚੁੱਕੀ ਹੈ। ਲਿਬਰਟੀ ਕੰਪਨੀ ਦੇ ਓਰੀਜਨਲ ਬੂਟ, ਓਰੀਜਨਲ ਲਿਬਰਟੀ ਹੋਊਗੀ, ਓਰੀਜਨਲ ਬ੍ਰਾਂਡ ਹੈ ਜੀ, ਬ੍ਰਾਂਡ। ਜੇ ਆਪਾਂ ਤੁਹਾਨੂੰ ਦਿਖਾਈਏ ਰੇਟ, ਬਾਜ਼ਾਰ ਦੇ ਵਿੱਚ 40% ਡਿਸਕਾਊਂਟ ਕਰਦੇ ਨੇ। ਆ ਲਓ, 1399 ਰੁਪਏ ਇਹਦੇ ਉੱਤੇ ਰੇਟ ਲਿਖਿਆ ਹੋਇਆ, ਪਰ ਇੱਥੇ ਤੁਹਾਨੂੰ ਐਂਡ ਆਫ ਸੀਜ਼ਨ ਕਰਕੇ 1000 ਰੁਪਏ ਦੇ ਤਿੰਨ ਜੋੜੇ ਮਿਲਣਗੇ। ਰੰਗ ਦੇਖੋ, ਡਿਜ਼ਾਈਨ ਦੇਖੋ। ਆ ਲਓ ਬਾਈ ਜੀ, ਇੱਕ ਚੀਜ਼ ਹੈ, ਇਹ ਚੀਜ਼ ਪੇਸ਼ ਕੀਤੀ ਹੈ ਚੀਜ਼। ਐਂਡ ਆਫ ਸੀਜ਼ਨ ਕਰਕੇ ਬ੍ਰਾਂਡ ਸੇਲ ਮੇਲੇ ਵਾਲਿਆਂ ਨੇ 1000 ਰੁਪਏ ਦੇ ਤਿੰਨ ਜੋੜੇ ਕਰ ਦਿੱਤੇ ਨੇ। ਜੇ ਆਪਾਂ ਸਟਾਕ ਦੀ ਗੱਲ ਕਰੀਏ ਜੀ, ਆਹ ਸਾਰੇ ਡੱਬੇ ਭਰੇ ਹੋਏ ਆ। ਆਹ ਸਟਾਕ ਇੱਧਰ ਚੱਕੋ, ਜਿੰਨੇ ਮਰਜ਼ੀ ਲੈ ਲਓ ਬਾਈ ਜੀ, ਸਟਾਕ ਦੀ ਕੋਈ ਗੱਲ ਹੀ ਨਹੀਂ। ਆ ਲਓ, 1000 ਰੁਪਏ ਦੇ ਤਿੰਨ, 1000 ਰੁਪਏ ਦੇ ਤਿੰਨ।
ਆ ਲਓ, ਜਿੰਨੇ ਮਰਜ਼ੀ ਲੈ ਲਓ। ਆ ਸਾਰਾ ਸਟਾਕ ਵਾਧੂ ਪਿਆ, ਹੋਰ ਵੀ ਪਿੱਛੇ ਵਾਧੂ ਮਾਲ ਪਿਆ। 1000 ਰੁਪਏ ਦੇ ਤਿੰਨ ਜੋੜੇ, ਓਰੀਜਨਲ ਲਿਬਰਟੀ ਬ੍ਰਾਂਡ ਹੋਊਗਾ। ਬਾਕੀ ਜੇ ਕੋਈ ਜਾਣਕਾਰੀ ਲੈਣੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਫੋਨ ਕਰਕੇ ਜਾਣਕਾਰੀ ਤੁਸੀਂ ਲੈ ਸਕਦੇ ਹੋ। ਪਹੁੰਚਣਾ ਕਿੱਥੇ ਹੈ? ਨੇੜੇ ਭਗਤ ਸਿੰਘ ਚੌਂਕ, ਵਿਦਿਆ ਭਾਰਤੀ ਸਕੂਲ ਦੇ ਸਾਹਮਣੇ, ਬ੍ਰਾਂਡ ਸੇਲ ਮੇਲੇ ਦੇ ਸ਼ੋਰੂਮ ਤੇ। ਤਾਂ ਦੋਸਤੋ, ਆਪਣੇ ਆਪਣੇ ਮਨਪਸੰਦ ਦੇ ਪੀਸ, ਆਪਣੇ ਆਪਣੇ ਸਾਈਜ਼ ਦੇ ਪੀਸ ਛਾਂਟ ਛਾਂਟ ਕੇ ਲੈ ਜਾਓ। ਲਿਬਰਟੀ ਬ੍ਰਾਂਡ ਦੇ ਬੂਟ, ਬ੍ਰਾਂਡ ਕੰਪਨੀ ਦੀਆਂ ਜੈਕਟਾਂ, ਚਾਹੇ ਡਿਊਕ ਹੋਵੇ, ਨੇਵਾ ਹੋਵੇ, ਰੋਡ ਸਟਾਰ ਹੋਵੇ, ਤਾਂ ਇਹ ਤੁਹਾਨੂੰ ਮਿਲਣ ਜਾ ਰਹੀਆਂ ਐਂਡ ਆਫ ਸੀਜ਼ਨ ਕਰਕੇ 1000 ਰੁਪਏ ਦੀਆਂ ਤਿੰਨ। ਰੰਗ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। ਆ ਲਓ, ਹਾਫ ਸਲੀਵ ਜੈਕਟ ਲੈ ਲਓ, ਫੁੱਲ ਸਲੀਵ ਜੈਕਟ ਲੈ ਲਓ, 1000 ਰੁਪਏ ਦੀਆਂ ਤਿੰਨ, 1000 ਰੁਪਏ ਦੀਆਂ ਤਿੰਨ। ਵਾਧੂ ਸਾਈਜ਼ ਮਿਲ ਜਾਣਗੇ, ਵਾਧੂ ਰੰਗ ਮਿਲ ਜਾਣਗੇ। ਆ ਤੁਸੀਂ ਦੇਖ ਸਕਦੇ ਹੋ ਸਟਾਕ, ਆ ਲਓ ਸਟਾਕ ਦੇਖੋ ਜੀ, 1000 ਰੁਪਏ ਦੀਆਂ ਤਿੰਨ ਜੈਕਟਾਂ। ਐਂਡ ਆਫ ਸੀਜ਼ਨ ਕਰਕੇ ਸੇਲ ਮੇਲਾ ਲੱਗ ਚੁੱਕਿਆ ਹੈ। ਪਹੁੰਚਣਾ ਕਿੱਥੇ ਹੈ? ਨੇੜੇ ਭਗਤ ਸਿੰਘ ਚੌਂਕ ਮਾਨਸਾ, ਵਿਦਿਆ ਭਾਰਤੀ ਸਕੂਲ ਦੇ ਸਾਹਮਣੇ ਬ੍ਰਾਂਡ ਸੇਲ ਮੇਲਾ। ਕੋਈ ਜਾਣਕਾਰੀ ਲੈਣੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਫੋਨ ਘੁਮਾਓ, ਜ਼ਿਆਦਾ ਜਾਣਕਾਰੀ ਪਾਓ। ਤਾਂ ਤੁਹਾਨੂੰ ਬਹੁਤ ਹੀ ਜਲਦ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।